ਕੀ ਨਾਂ ਤੁਹਾਡਾ?
ਧੀਰਜ ਸਚਦੇਵਾ ਨਾਮ ਹੈ ਜੀ ਮੇਰਾ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਫਾਜ਼ਿਲਕਾ ਦਾ ਰਹਿਣ ਵਾਲਾ ਜੀ।
ਕੀ ਮਾਮਲਾ ਕੀ ਹੈ ਸਰ?
ਸਰ, ਮੇਰਾ ਕਚਹਿਰੀ ਤੋਂ ਬਾਹਰ ਨਾ ਮੋਟਰਸਾਈਕਲ ਚੱਕਿਆ ਗਿਆ ਜੀ,
ਜੀ, ਕਿਹੜੀ ਕਚਹਿਰੀ ਦੇ ਚੱਕਿਆ ਗਿਆ?
ਜਿਹੜੀ ਅਦਾਲਤਾਂ ਵਾਲੀ।
ਅੱਛਾ, ਉੱਥੋਂ ਚੱਕਿਆ ਗਿਆ।
ਹਾਂਜੀ ਹਾਂਜੀ।
ਕਦੋਂ ਚੱਕਿਆ, ਕਦੋਂ ਗਿਆ?
ਕੱਲ੍ਹ ਸ਼ਾਮ ਨੂੰ ਸਾਢੇ ਛੇ ਵਜੇ ਜੀ।
ਅੱਛਾ, ਕਿਵੇਂ ਚੱਕਿਆ, ਕਿਵੇਂ ਗਿਆ?
ਮੈਂ ਵਕੀਲ ਸਾਹਿਬ ਨੇ ਮੈਨੂੰ ਫੋਨ ਕੀਤਾ ਹੈਗਾ ਵੀ ਆ ਕੇ ਪੈਸੇ ਲੈ ਜਾ। ਮੈਂ ਖੜੀ ਕਰਕੇ ਵਕੀਲ ਸਾਹਿਬ ਕੋਲ ਪੈਸੇ ਲੈਣ ਗਿਆ, ਆ ਕੇ ਦੇਖਿਆ ਤਾਂ ਮਤਲਬ
ਮੋਟਰਸਾਈਕਲ ਨਹੀਂ ਸੀ।
ਮੋਟਰਸਾਈਕਲ ਮੋਟਰਸਾਈਕਲ ਨਹੀਂ ਸੀ।
ਤੇ ਕਿੰਨੇ ਮਿੰਟਾਂ 'ਚ ਮੋਟਰਸਾਈਕਲ ਚੱਕਿਆ ਗਿਆ ਤੁਹਾਡਾ?
ਪੰਜ ਸੱਤ ਮਿੰਟ ਹੀ ਹੋਣਗੇ ਜੀ।
ਅੱਛਾ, ਪੰਜ ਮਿੰਟਾਂ 'ਚ ਮੋਟਰਸਾਈਕਲ ਚੱਕਿਆ ਗਿਆ।
ਹਾਂਜੀ ਹਾਂਜੀ।
ਕਿਹੜੇ ਪਾਸੋਂ ਚੱਕਿਆ ਗਿਆ ਇਹ? ਪਰਲੇ ਪਾਸੋਂ, ਕੋਰਟ ਵਾਲੇ ਪਾਸੋਂ ਕਿ ਸ਼ਿਵਪੁਰੀ ਵਾਲੇ ਪਾਸੋਂ?
ਨਹੀਂ, ਕੋਰਟ ਵਾਲੇ ਪਾਸੋਂ ਜੀ।
ਕੋਰਟ ਵਾਲੇ ਪਾਸੋਂ ਚੱਕਿਆ ਗਿਆ।
ਹਾਂਜੀ।
ਅੱਛਾ, ਤੇ ਤੁਹਾਡੀ ਉੱਥੇ ਸ਼ੋਪ ਹੈ ਕਿ ਵੈਸੇ ਗਏ ਸੀ?
ਨਹੀਂ, ਸ਼ੋਪ ਹੈਗੀ ਮੇਰੀ।
ਜੀ।
ਟਾਈਪਿੰਗ ਦਾ ਕੰਮ ਹੈ ਜੀ।
ਹੂੰ ਤੇ ਤੁਸੀਂ ਦਰਖਾਸਤ ਦਿੱਤੀ ਥਾਣੇ?
ਹਾਂਜੀ, ਥਾਣੇ ਦਰਖਾਸਤ ਦੇ ਦਿੱਤੀ ਜੀ।
ਜੀ, ਕੀ ਕਿਹਾ ਫਿਰ ਉਹਨਾਂ ਨੇ?
ਉਹਨਾਂ ਨੇ ਆਖਿਆ ਅਸੀਂ ਭਾਲ ਕਰਾਂਗੇ। ਮੈਂ ਸੀ ਸੀ ਟੀ ਵੀ ਦੀ ਫੁਟੇਜ ਵੀ ਦੇਖ ਕੇ ਆਇਆ ਗਾ ਸਾਰਾ ਜੀ।
ਜੀ। ਕਿਹੜਾ ਬਾਈਕ ਕਿਹੜਾ ਸੀ?
ਸਪਲੈਂਡਰ ਬਾਈਕ ਹੈ ਜੀ, ਹੀਰੋ ਸਪਲੈਂਡਰ।
ਕਿਹੜਾ ਮਾਡਲ ਕਿਹੜਾ ਹੈਗਾ ਜੀ?
ਮਾਡਲ ਦੋ ਹਜ਼ਾਰ ਬਾਰਾਂ ਹੈ ਜੀ।
ਕੋਈ ਨੰਬਰ ਨੰਬਰ ਹੁੰਦਾ ਜੀ?
ਪੀ ਬੀ ਬਾਈ ਐਫ ਉਣਾਹਠ ਅਠਵੰਜਾ।
ਜੀ, ਕੀ ਹੁਣ ਕੀ ਅਖੀਰ 'ਚ ਪ੍ਰਸ਼ਾਸਨ ਨੂੰ ਕਹਿਣਾ ਚਾਹੋਗੇ?
ਮੈਂ ਪ੍ਰਸ਼ਾਸਨ ਨੂੰ ਇਹ ਮੰਗ ਕਰਨਾ ਚਾਹੁੰਦਾ ਕਿ ਮੇਰੇ ਨਾਲ ਉਸ ਦਿਨ ਤਿੰਨ ਮੋਟਰਸਾਈਕਲ ਹੋਰ ਚੱਕੇ ਗਏ ਹੈਗੇ ਨੇ। ਇੱਕ ਉੱਥੋਂ ਨਹੀਂ, ਮਤਲਬ ਸ਼ਹਿਰ ਦੇ ਵੱਖ-ਵੱਖ ਜਗ੍ਹਾ ਤੋਂ ਚੱਕੇ ਗਏ ਹੈਗੇ ਨੇ।
ਅੱਛਾ ਜੀ, ਉਸੇ ਹੀ ਉੱਥੋਂ ਹੀ?
ਇੱਕ ਸਿਵਲ ਹਸਪਤਾਲ ਚੱਕਿਆ ਗਿਆ ਹੈਗਾ ਸੀ।
ਹੂੰ
ਜਦੋਂ ਮੈਂ ਰਿਪੋਰਟ ਲਿਖਾਉਣ ਗਿਆ ਤਾਂ ਤਿੰਨ ਜਣੇ ਨੇ ਹੋਰ ਵੀ ਆਏ ਹੋਏ ਸੀ।
ਅੱਛਾ, ਇੱਕ ਦਿਨ 'ਚ ਤਿੰਨ ਮੋਟਰਸਾਈਕਲ ਚੱਕੇ ਗਏ?
ਹਾਂਜੀ ਹਾਂਜੀ।
ਅੱਛਾ, ਉਹ ਤੁਹਾਡਾ ਵੀ ਚੱਕਿਆ ਗਿਆ।
ਹਾਂਜੀ।
ਚਲੋ, ਹੁਣ ਅਖੀਰ 'ਚ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਜੀ, ਗਰੀਬ ਬੰਦੇ ਹੈਗੇ ਆ, ਮਤਲਬ ਇਹ ਚੋਰੀ ਦੇ ਉੱਤੇ ਲਗਾਮ ਲਾਈ ਜਾਏ।
ਜੀ।